ETV Bharat ਦੇ ਨਾਲ ਮੈਂ ਸੁਖਵਿੰਦਰ ਅੱਜ ਫਾਜ਼ਿਲਕਾ ਦੇ ਸਰਹੱਦੀ ਖੇਤਰ ਤੇ ਹਾਂ। ਇੱਥੋਂ ਕੁਝ ਦੂਰੀ ਤੇ ਪਾਕਿਸਤਾਨ ਹੈ ਅਤੇ ਭਾਰਤ ਦੇ ਚੜ੍ਹਦੇ ਵਾਲੇ ਪੰਜਾਬ ਦੇ ਵਿੱਚ ਖੇਤਾਂ ਦੇ ਵਿੱਚ ਅਸੀਂ ਮੌਜੂਦ ਹਾਂ। ਮੇਰੇ ਪਿੱਛੇ ਜਿਹੜੇ ਹੈਪੀ ਸੀਡਰ ਦੇ ਨਾਲ ਜਿਹੜੀ ਇਹ ਕਣਕ ਦੀ ਸਿੱਧੀ ਬਿਜਾਈ ਹੋ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਅਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਪਰਾਲੀ ਨੂੰ ਅੱਗ ਨਹੀਂ ਲਗਾਉਂਦੇ ਖਾਸ ਕਰਕੇ ਤੁਸੀਂ?
ਪੰਜਾਹ ਕਿੱਲੇ ਜ਼ਮੀਨ ਹੈ ਸਾਡੇ ਦੋਵਾਂ ਭਰਾਵਾਂ ਕੋਲ ਤੇ ਅਸੀਂ ਪਿਛਲੇ ਦਸ ਸਾਲਾਂ ਤੋਂ ਪਰਾਲੀ ਨੂੰ ਅੱਗ ਨਹੀਂ ਲਾ ਰਹੇ ਔਰ ਮੈਨੂੰ ਇਹਨਾਂ ਦੇ ਇਹਦੇ ਅੱਗ ਨਾ ਲਾਉਣ ਕਰਕੇ ਬਹੁਤ ਜ਼ਿਆਦਾ ਫਾਇਦੇ ਮਿਲੇ ਆ ਜੀ। ਇਹ ਜੀ ਮੈਂ ਨਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਹ ਜ਼ਮੀਨ ਆਪਣੀ ਮਸ਼ੀਨ ਜਿਹੜੀ ਹੈਪੀ ਸੀਡਰ ਕਿਰਾਏ ਤੇ ਲਿਆਂਦੀ ਸੀ, ਉਦੋਂ ਕੋਈ ਦਸ ਕੁ ਕਿੱਲੇ ਮੈਂ ਕੀਤੀ ਸੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਆਪਣੀ ਮਸ਼ੀਨ ਲੈ ਕੇ ਆਇਆ ਔਰ ਲਗਾਤਾਰ ਉਦੋਂ ਤੋਂ ਲੈ ਕੇ ਸਾਡੇ ਕੋਲ ਪੰਜਾਹ ਕਿੱਲੇ ਜ਼ਮੀਨ ਹੈ ਦੋਵਾਂ ਭਰਾਵਾਂ ਕੋਲ। ਉਹ ਪੰਜਾਹ ਦੇ ਪੰਜਾਹ ਕਿੱਲਿਆਂ ਨੂੰ ਮੈਂ ਬਗੈਰ ਪਰਾਲੀ ਨੂੰ ਅੱਗ ਲਾਏ ਨੂੰ ਔਰ ਕਣਕ ਦੇ ਨਾੜ ਨੂੰ ਅੱਗ ਲਾਏ ਤੋਂ ਬਗੈਰ ਖੇਤੀ ਕਰ ਰਿਹਾ ਜੀ। ਸਿੱਧੀ ਬਿਜਾਈ ਦੇ ਤਾਂ ਬਹੁਤ ਜ਼ਿਆਦਾ ਫਾਇਦੇ ਨੇ ਜੀ। ਜੇ ਜਿਹੜੀ ਪਰਾਲੀ ਹੈ, ਪਰਾਲੀ ਦੇ ਵਿੱਚ ਸਾਰੇ ਹੀ ਜਿਹੜੇ ਲਘੂ ਤੱਤ ਨੇ, ਜਿਹੜੇ ਆਪਣਾ ਦਾਣਾ ਬਣਨ ਦੇ ਵਿੱਚ ਸਹਾਈ ਹੁੰਦੇ ਸੀ, ਉਹ ਸਾਰੇ ਪਰਾਲੀ ਦੇ ਵਿੱਚ ਹੀ ਨੇ। ਉਹ ਜਦੋਂ ਆਪਾਂ ਪਰਾਲੀ ਨੂੰ ਅੱਗ ਨਾ ਲਾਵਾਂਗੇ, ਉਹ ਸਾਰੇ ਜ਼ਮੀਨ ਨੂੰ ਹੀ ਮਿਲਣੇ ਆ। ਇਹ ਪਹਿਲਾ ਪਾਣੀ ਜਦੋਂ ਲੱਗ ਗਿਆ ਨੇ ਗਲ ਜਾਣਾ, ਗਲਣ ਨਾਲ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਵੱਧਦੀ ਹੈ ਜੀ। ਹਾਂਜੀ ਹਾਂਜੀ, ਝਾੜ ਵੱਧਦੇ ਆ ਜੀ, ਝਾੜ ਵੀ ਵੱਧਦੇ ਆ, ਉਹਦੇ ਨਾਲ ਤੁਹਾਡੇ ਖਰਚੇ ਵੀ ਘੱਟ ਜਾਂਦੇ ਕਿਉਂਕਿ ਖਾਦਾਂ ਘੱਟ ਪੈਂਦੀਆਂ।
ਹੂੰ
ਮੈਂ ਸਾਰੇ ਕਿਸਾਨਾਂ ਨੂੰ ਇਹੋ ਅਪੀਲ ਕਰਾਂਗਾ ਵੀ ਜਿੰਨਾ ਜਿਹਦੇ ਕੋਲ ਚਾਰ ਪੰਜ ਕਿੱਲੇ ਆ, ਉਹ ਵਿੱਚੋਂ ਇੱਕ ਦੋ ਕਿੱਲੇ ਜ਼ਰੂਰ ਕਰੇ, ਚਾਹੇ ਉਹ ਜਿਵੇਂ ਮਰਜ਼ੀ ਕਰੇ, ਉਹ ਰੀਪਰ ਨਾ ਕਰ ਲਏ, ਮਲਚਿੰਗ ਕਰ ਲਏ, ਹੈਪੀ ਸੀਡਰ ਲੈ ਜੇ। ਜੇ ਕਿਸੇ ਕੋਲ ਨੂੰ ਸੰਦ ਚਾਹੀਦੇ ਮੈਂ ਦੇ ਦਿਆਂਗਾ, ਮਹਿਕਮਾ ਵੀ ਦੇ ਦਿੰਦਾ। ਉਹ ਆਪਣੀ ਉਹਨਾਂ ਨੇ ਐਪ ਬਣਾਈ ਹੋਈ, ਐਪ ਦੇ ਵਿੱਚ ਬੁੱਕ ਕਰਾ ਕੇ ਤੁਸੀਂ ਲੈ ਸਕਦੇ ਜੇ। ਜ਼ਰੂਰ ਕਰਨਾ ਚਾਹੀਦਾ ਹੈ ਜੀ।
ਕਿਸਾਨ ਦੇ ਨਾਲ ਗੱਲਬਾਤ ਕੀਤੀ ਕਿ ਪਰਾਲੀ ਦੇ ਗੱਠਾਂ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਕਿਸੇ ਕਾਰਨਾਂ ਕਰਕੇ, ਮਸ਼ੀਨਾਂ ਘੱਟ ਹੋਣ ਕਰਕੇ ਜਿਹੜੇ ਇਸ ਇਲਾਕੇ ਦੇ ਵਿੱਚ ਗੱਠਾਂ ਘੱਟ ਬਣਦੀਆਂ ਨੇ।
ਅੱਗ ਜਿਹੜੀ ਲਾਉਣਾ ਹੀ ਲਾਉਣੀ ਕੁਛ ਕਿਸਾਨ ਲਾਉਂਦੇ ਨੇ, ਉਹਨਾਂ ਦੀ ਮਜਬੂਰੀ, ਕਿਉਂਕਿ ਪ੍ਰੋਪਰ ਮਸ਼ੀਨਾਂ ਨਹੀਂ ਹੈਗੀਆਂ। ਗੱਠਾਂ ਵਾਲੀ ਮਸ਼ੀਨ ਜਿਵੇਂ ਸਾਡੇ ਇਲਾਕੇ 'ਚ ਬਿਲਕੁਲ ਨਹੀਂ ਆਉਂਦੀ। ਸਾਡਾ ਇਲਾਕਾ ਇੱਕ ਤਾਂ ਬਾਸਮਤੀ ਵਾਲਾ ਹੈ, ਬਾਸਮਤੀ ਹੋਣ ਕਰਕੇ ਸਾਡੇ ਕੋਲ ਟਾਈਮ ਬਹੁਤ ਘੱਟ ਹੁੰਦਾ ਤੇ ਗੱਠਾਂ ਬਣਾਉਣ ਵਾਲੇ ਜਿਹੜੇ ਗੱਠਾਂ ਬਣਾਉਣ ਤੋਂ ਬਾਅਦ ਚੁੱਕਣ ਦੇ ਵਿੱਚ ਟਾਈਮ ਬਹੁਤ ਲਾ ਦਿੰਦੇ ਆ। ਇਸ ਕਰਕੇ ਇੱਧਰ ਰੁਝਾਨ ਗੱਠਾਂ ਵਾਲਾ ਘੱਟ ਏ। ਜਿਹੜਾ ਦਿੱਲੀ ਧੂੰਆਂ ਜਾਂਦਾ ਉਹ ਤਾਂ ਇੱਕ ਹਾਸੋਹੀਣੀ ਗੱਲ ਹੈ ਜੀ, ਕਿਉਂਕਿ ਨਾ ਤਾਂ ਉਹ ਉਸ ਸਾਈਡ ਨੂੰ ਉਦੋਂ ਹਵਾ ਵਗਦੀ ਏ, ਹਰਿਆਣੇ ਜਾਂਦਾ ਨੀਗਾ ਤੇ ਦਿੱਲੀ ਪਹਿਲਾਂ ਅੱਪੜ ਜਾਂਦਾ ਜੀ।
ਇਸ ਨੇ ਇਸ ਜਿਹੜੇ ਇੱਥੇ ਕਣਕ ਦੀ ਬਿਜਾਈ ਕੀਤੀ ਗਈ ਹੈ, ਇਸ ਦਾਣੇ ਨੂੰ ਇਸ ਪਰਾਲੀ ਨੇ ਜਿਹੜੀ ਏ ਉਪਜਾਊ ਸ਼ਕਤੀ ਵਧਾਉਣੀ ਹੈ, ਜਿਸ ਦੇ ਨਾਲ ਬਹੁਤ ਸਾਰਾ ਤਾਕਤ ਮਿਲੇਗੀ ਇਸ ਨੂੰ। ਜੁੜੇ ਰਹੋ ETV Bharat ਦੇ ਨਾਲ, ਮੈਂ ਸੁਖਵਿੰਦਰ ਥਿੰਦ, ਫਾਜ਼ਿਲਕਾ।